ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਇਸ ਵੀਡੀਓ ਦਾ ਸਾਡਾ ਵਿਸ਼ਾ ਹੈ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਕਿਹੜੀ ਚੀਜ਼ ਗੁਰੂ ਘਰ ਲੈ ਕੇ ਜਾਈਏ ਤਾਂ ਜੋ ਸਾਡੀ ਕਿਰਤ ਕਮਾਈ ਵਿੱਚ ਵਾਧਾ ਹੋਵੇ, ਘਰ ਵਿੱਚ ਬਰਕਤਾਂ ਪੈਣ। ਸੰਗਤ ਜੀ, ਅਸੀਂ ਆਪਣੀ ਕਿਰਤ ਕਮਾਈ ਦੇ ਵਾਧੇ ਲਈ, ਆਪਣੇ ਘਰ ਵਿੱਚ ਬਰਕਤਾਂ ਪਾਉਣ ਲਈ ਬਹੁਤ ਸਾਰੇ ਕਈ ਲੋਕ ਟੂਣੇ ਟੰਮਣੇ ਵੀ ਕਰਦੇ ਹਨ, ਪਰ ਸੰਗਤ ਜੀ, ਇਹ ਸਭ ਤਰੀਕਾ ਸਾਡੇ ਗੁਰੂ ਨੇ ਸਾਨੂੰ ਨਹੀਂ ਦੱਸਿਆ ਹੈ। ਉਹਨਾਂ ਨੇ ਤਾਂ ਸਾਡੇ ਲਈ ਬਹੁਤ ਹੀ ਸੌਖਾ ਕੰਮ ਦੱਸਿਆ ਹੈ। ਸੰਗਤ ਜੀ, ਸਤਿਗੁਰ ਕਹਿੰਦੇ ਹਨ ਕਿ ਜਿਹੜਾ ਮਨੁੱਖ, ਜਿਹੜਾ ਗੁਰੂ ਨੂੰ ਪ੍ਰੇਮ ਕਰਨ ਵਾਲਾ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਦਾ ਹੈ ਨਾ, ਉਹਦੀ ਕਮਾਈ ਵਿੱਚ ਬਹੁਤ ਹੀ ਵਾਧੇ ਹੁੰਦੇ ਹਨ, ਬਰਕਤਾਂ ਪੈਂਦੀਆਂ ਹਨ, ਸਾਰੇ ਕਾਜ ਰਾਸ ਆ ਜਾਂਦੇ ਹਨ। ਇੱਕ ਵਾਰ ਸਾਡੇ ਸੱਤਵੇਂ ਪਾਤਸ਼ਾਹ ਜੀ ਬਚਨ ਕਰ ਰਹੇ ਸਨ ਸੰਗਤਾਂ ਨੂੰ ਕਿ ਤੁਸੀਂ ਭਾਈ ਦਸਵੰਧ ਕੱਢਿਆ ਕਰੋ। ਤਾਂ ਇੱਕ ਮਨੁੱਖ ਬਹੁਤ ਹੀ ਗਰੀਬ ਸੀ, ਉਹ ਕਹਿਣ ਲੱਗਾ, ਗੁਰੂ ਜੀ, ਸਾਡੇ ਘਰ ਦਾ ਤਾਂ ਗੁਜ਼ਾਰਾ ਹੀ ਬਹੁਤ ਮੁਸ਼ਕਿਲ ਨਾਲ ਹੁੰਦਾ ਹੈ, ਪਰ ਅਸੀਂ ਦਸਵੰਧ ਕਿਸ ਤਰ੍ਹਾਂ ਕੱਢੀਏ? ਤਾਂ ਮੇਰੇ ਗੁਰੂ ਸਾਹਿਬ ਅੱਗੋਂ ਕਹਿਣ ਲੱਗੇ ਕਿ ਹੇ ਸਿੱਖਾ, ਤੂੰ ਦਿਨ ਵਿੱਚ ਕਿੰਨੀਆਂ ਰੋਟੀਆਂ ਖਾਂਦਾ ਹੈ? ਤਾਂ ਉਸਨੇ ਕਿਹਾ, ਗੁਰੂ ਜੀ, ਮੈਂ ਦਿਨ ਵਿੱਚ 4 ਰੋਟੀਆਂ ਖਾਂਦਾ ਹਾਂ, 2 ਸਵੇਰੇ ਤੇ 2 ਸ਼ਾਮ। ਤੇ ਅੱਗਿਓਂ ਗੁਰੂ ਜੀ ਨੇ ਆਖਿਆ, ਸਿੱਖਾ, ਤੂੰ ਕੱਲ੍ਹ ਨੂੰ 3 ਰੋਟੀਆਂ ਖਾਣੀਆਂ ਸ਼ੁਰੂ ਕਰ ਦੇ। ਜਿਹੜੀ ਇੱਕ ਰੋਟੀ ਦਾ ਆਟਾ ਹੋਏਗਾ ਉਹ ਤੂੰ ਗੁਰੂ ਘਰ ਸੇਵਾ ਵਿੱਚ ਲਾ। ਜੋ ਉਹ ਇੱਕ ਰੋਟੀ ਦਾ ਆਟਾ ਹੈ ਉਹ ਉਸਨੂੰ ਤੂੰ ਹਰ ਰੋਜ਼ ਇੱਕ ਅਲੱਗ ਬਰਤਨ ਵਿੱਚ ਕੱਢ। ਜਦੋਂ ਉਹ ਬਰਤਨ ਭਰ ਗਿਆ ਤਾਂ ਤੂੰ ਉਹ ਆਟਾ ਗੁਰੂ ਘਰ ਸੇਵਾ ਵਿੱਚ ਲਾ, ਤੇਰੀ ਉਹ ਸੇਵਾ ਪ੍ਰਵਾਨ ਹੋਵੇਗੀ, ਉਹ ਤੇਰਾ ਦਸਵੰਧ ਨਿਕਲ ਜਾਵੇਗਾ, ਤੇਰੀ ਇਹ ਸੇਵਾ ਲੇਖੇ ਵਿੱਚ ਲੱਗ ਜਾਵੇਗੀ। ਪਰ ਉਹ ਸਿੱਖ ਨੇ ਕਿਹਾ, ਗੁਰੂ ਜੀ, ਮੇਰੀ ਇੱਕ ਰੋਟੀ ਦਾ ਆਟੇ ਨਾਲ ਕੀ ਹੋ ਜਾਵੇਗਾ? ਇੱਕ ਰੋਟੀ ਨਾਲ ਕਿੰਨਾ ਕੁ ਫਰਕ ਪਵੇਗਾ? ਤਾਂ ਅੱਗੋਂ ਗੁਰੂ ਜੀ ਨੇ ਆਖਿਆ, ਤੇਰੀ ਇਹ ਇੱਕ ਰੋਟੀ ਦਾ ਆਟਾ ਤੈਨੂੰ ਹਜ਼ਾਰਾਂ ਰੋਟੀਆਂ ਸੇਵਾ ਵਿੱਚ ਲਾਉਣ ਵਾਲਾ ਬਣਾ ਦੇਵੇਗਾ। ਇੰਨੀ ਗੱਲ ਸੁਣ ਕੇ ਇੱਕ ਹੋਰ ਸਿੱਖ ਖੜ੍ਹਾ ਹੋ ਗਿਆ। ਉਸਨੇ ਆਖਿਆ, ਹੇ ਸੱਚੇ ਪਾਤਸ਼ਾਹ, ਇਹ ਤਾਂ ਇੰਨੇ ਜੋਗਾ ਹੈ ਕਿ 2 ਵਕਤ ਦੀ ਰੋਟੀ ਖਾ ਲੈਂਦਾ ਹੈ, ਇੱਕ ਰੋਟੀ ਕੱਢ ਦੇਵੇਗਾ, ਪਰ ਮੇਰੀ ਹਾਲਤ ਤਾਂ ਇਸ ਤੋਂ ਵੀ ਬੁਰੀ ਹੈ। ਮੈਂ ਤਾਂ ਸਿਰਫ ਇੱਕੋ ਹੀ ਵੇਲੇ ਦੀ ਰੋਟੀ ਮੈਨੂੰ ਪ੍ਰਵਾਨ ਹੁੰਦੀ ਹੈ। ਜੇ ਇੱਕ ਵੇਲੇ ਰੱਜ ਕੇ ਖਾ ਲੈਂਦਾ ਹਾਂ ਤਾਂ ਦੂਜੇ ਵੇਲੇ ਦੀ ਮੈਨੂੰ ਨਹੀਂ ਮਿਲਦੀ ਹੈ, ਨਹੀਂ ਜੁੜਦੀ ਹੈ। ਮੈਂ ਸਿਰਫ ਇੱਕੋ ਵੇਲੇ ਹੀ ਪ੍ਰਸ਼ਾਦਾ ਛਕਦਾ ਹਾਂ। ਤਾਂ ਇੰਨੀ ਗੱਲ ਸੁਣ ਕੇ ਗੁਰੂ ਜੀ ਨੇ ਅੱਗੋਂ ਆਖਿਆ, ਕਿ ਹੇ ਸਿੱਖਾ, ਤੇਰੀ ਪਤਨੀ ਨਾਲ ਆਈ ਹੈ? ਤਾਂ ਉਸਨੇ ਆਖਿਆ, ਹਾਂਜੀ ਗੁਰੂ ਜੀ, ਨਾਲ ਆਈ ਹੈ। ਉਸਨੂੰ ਬੁਲਾਇਆ ਤੇ ਆਖਿਆ, ਧੀਏ, ਤੂੰ ਇਸ ਦੀਆਂ ਕਿੰਨੀਆਂ ਰੋਟੀਆਂ ਬਣਾਉਂਦੀ ਹੈ? ਤਾਂ ਉਸਨੇ ਆਖਿਆ, ਗੁਰੂ ਜੀ, ਦੋ ਰੋਟੀਆਂ ਬਣਾਉਂਦੀ ਹਾਂ। ਤਾਂ ਉਸਨੇ ਆਖਿਆ, ਜਦੋਂ ਵੀ ਤੂੰ ਆਟਾ ਗੁੰਨ੍ਹਣ ਲੱਗੇ ਤਾਂ ਉਸ ਆਟੇ ਵਿੱਚੋਂ ਦੋ ਚੂੰਡੀਆਂ ਕੱਢ ਕੇ ਤੂੰ ਅੱਡ ਰੱਖ ਲੈਣੀਆਂ ਹਨ। ਜਦੋਂ ਵੀ ਉਹ ਦੋ ਚੂੰਡੀਆਂ ਥੋੜ੍ਹੀ ਥੋੜ੍ਹੀ ਕਰਕੇ ਇੱਕ ਬਰਤਨ ਭਰ ਜਾਵੇ, ਭਾਵੇਂ ਉਹ ਮਹੀਨੇ 'ਚ ਭਰੇ ਜਾਂ 2 ਮਹੀਨਿਆਂ 'ਚ ਜਾਂ 3 ਮਹੀਨਿਆਂ 'ਚ ਭਰੇ, ਤੂੰ ਉਹ ਗੁਰੂ ਘਰ ਆ ਕੇ ਦਸਵੰਧ ਵਜੋਂ ਲੇਖੇ ਵਿੱਚ ਲਾ ਦੇਣਾ ਹੈ। ਤੁਹਾਡੀ ਇੰਨੀ ਸੇਵਾ ਹੀ ਲੇਖੇ ਵਿੱਚ ਲੱਗ ਜਾਵੇਗੀ ਤੇ ਪ੍ਰਵਾਨ ਹੋ ਜਾਵੇਗੀ। ਤਾਂ ਉਹ ਸਿੱਖ ਨੇ ਕਿਹਾ, ਗੁਰੂ ਜੀ, ਮੇਰੀ ਇੱਕ ਚੂੰਡੀ ਆਟੇ ਦੀ ਕਿਸ ਤਰ੍ਹਾਂ ਪ੍ਰਵਾਨ ਹੋਵੇਗੀ, ਕਿਸ ਤਰ੍ਹਾਂ ਇਹ ਦਸਵੰਧ ਮੇਰੇ ਲੇਖੇ ਵਿੱਚ ਲੱਗ ਜਾਵੇਗਾ? ਤਾਂ ਅੱਗਿਓਂ ਗੁਰੂ ਜੀ ਨੇ ਇੱਕ ਵੇਲੇ ਦੀ ਵਾਰਤਾ ਸੁਣਾਈ। ਕਹਿੰਦੇ ਕੁਝ ਨੇੜ ਦੇ ਪਿੰਡ ਦੇ ਇੱਕ ਪਰਿਵਾਰ ਰਹਿੰਦਾ ਸੀ, ਬਹੁਤ ਹੀ ਨੇਕ ਪਰਿਵਾਰ ਸੀ। ਬਹੁਤ ਹੀ ਘੱਟ ਜ਼ਮੀਨ ਸੀ ਉਹਨਾਂ ਕੋਲ ਅਤੇ ਬਹੁਤ ਹੀ ਮੁਸ਼ਕਲ ਨਾਲ ਵੀ ਨਹੀਂ ਕਹਿ ਸਕਦੇ, ਗੁਜ਼ਾਰਾ ਠੀਕ ਠਾਕ ਹੁੰਦਾ ਸੀ। ਤਾਂ ਉਹ ਜੋ ਥੋੜ੍ਹੀ ਜਿਹੀ ਜ਼ਮੀਨ ਵਿੱਚ ਖੇਤੀ ਕਰਦੇ ਸਨ, ਉਸ ਦੇ ਨਾਲ ਹੀ ਗੁਜ਼ਾਰਾ ਕਰਦੇ ਸਨ, ਪਰ ਉਹ ਦਿਲ ਦੇ ਬਹੁਤ ਨੇਕ ਸਨ। ਕਹਿੰਦੇ ਘਰ ਵਿੱਚ ਅਨਾਜ ਘੱਟ ਹੋਣ ਕਰਕੇ ਉਹ ਸਿਰਫ ਇੱਕੋ ਹੀ ਵਕਤ ਦੀ ਰੋਟੀ ਖਾਂਦੇ ਸਨ। ਪਰ ਉਹਨਾਂ ਦੇ ਘਰ ਇੱਕ ਦਰੱਖਤ ਉੱਤੇ ਇੱਕ ਚਿੜਾ ਅਤੇ ਚਿੜੀ ਰਹਿੰਦੇ ਸਨ। ਉਹ ਆਪਸ ਵਿੱਚ ਸੋਚਣ ਲੱਗੇ, ਇਹ ਦੋਨਾਂ ਪਤੀ ਪਤਨੀ ਨੂੰ ਤੇ ਇੰਨੀ ਸੋਝੀ ਨਹੀਂ ਹੈ ਕਿ ਇਹਨਾਂ ਦਾ ਭਲਾ ਕਿਵੇਂ ਹੋਣਾ ਹੈ, ਪਰ ਅਸੀਂ ਇਹਨਾਂ ਦੇ ਘਰ ਦਾ ਅੰਨ ਖਾਂਦੇ ਹਾਂ, ਇਹਨਾਂ ਬਾਰੇ ਸਾਨੂੰ ਹੀ ਸੋਚਣਾ ਪੈਣਾ ਹੈ। ਕਿਉਂਕਿ ਚਿੜਾ ਚਿੜੀ ਜਦੋਂ ਵੀ ਅਨਾਜ ਛਕਣ ਜਾਂਦੇ ਸਨ, ਬਾਹਰ ਵੀ ਕਿਤੇ ਜਾਂਦੇ ਸਨ ਦਰੱਖਤ 'ਤੇ, ਤਾਂ ਉੱਥੇ ਇੱਕ ਮਹਾਤਮਾ ਰਹਿੰਦੇ ਸਨ। ਉਹ ਲੋਕਾਂ ਨੂੰ ਇਹੀ ਸੁਣਾਉਂਦੇ ਹੁੰਦੇ ਸਨ ਕਿ ਜਦੋਂ ਵੀ ਤੁਹਾਡੇ ਘਰ ਦਾ ਦਸਵੰਧ ਨਿਕਲਦਾ ਹੈ, ਤੁਹਾਡੀਆਂ ਕਮਾਈਆਂ ਬਰਕਤਾਂ ਵਿੱਚ ਵਾਧੇ ਹੋਣ ਲੱਗ ਜਾਂਦੇ ਹਨ। ਉਹ ਕਹਿੰਦੇ ਸਨ, ਭਾਵੇਂ ਇੱਕ ਚੂੰਡੀ ਹੀ ਕੱਢੋ ਘਰ ਵਿੱਚੋਂ, ਪਰ ਦਸਵੰਧ ਜ਼ਰੂਰ ਕੱਢੋ। ਤੇ ਚਿੜੀ ਚਿੜਾ ਇਹ ਸੋਚਣ ਲੱਗੇ ਕਿ ਇਹਨਾਂ ਦੇ ਘਰੋਂ ਦਸਵੰਧ ਕਿਸ ਤਰ੍ਹਾਂ ਕੱਢੀਏ ਕਿ ਇਹਨਾਂ ਦਾ ਭਲਾ ਹੋ ਜਾਵੇ। ਇਹ ਤਾਂ ਆਪਣਾ ਦਸਵੰਧ ਨਹੀਂ ਕੱਢ ਰਹੇ, ਇਸ ਲਈ ਗਰੀਬੀ ਨੇ ਇਹਨਾਂ ਦੇ ਘਰ ਵਿੱਚ ਪੈਰ ਪਸਾਰ ਰੱਖੇ ਹੋਏ ਹਨ, ਕਿਸੇ ਵੀ ਕਮਾਈ ਵਿੱਚ ਵਾਧਾ ਨਹੀਂ ਹੋ ਰਿਹਾ ਹੈ। ਕਹਿੰਦੇ ਉਹਨਾਂ ਨੇ ਸਲਾਹ ਕੀਤੀ ਕਿ ਜਦੋਂ ਇਹ ਆਪਣਾ ਆਟਾ ਭਿਉਣ ਲਈ ਬਾਹਰ ਸੁੱਕਣੇ ਪਾਉਂਦੇ ਹਨ ਕਣਕ ਨੂੰ, ਤਾਂ ਅਸੀਂ ਉਹਨਾਂ ਵਿੱਚੋਂ ਕੁਝ ਕੁ ਦਾਣੇ ਆਪਣੀ ਚੁੰਝ ਵਿੱਚ ਪਾ ਕੇ ਗੁਰੂ ਘਰ ਦੇ ਲੰਗਰਾਂ ਵਿੱਚ ਪਾ ਆਵਾਂ ਕਰਾਂਗੇ। ਤੇ ਚਿੜਾ ਚਿੜੀ ਨੇ ਇਉਂ ਹੀ ਕਰਨਾ। ਉਹਨਾਂ ਨੇ ਜਦੋਂ ਕਣਕ ਸੁੱਕਣੇ ਪਾਉਣੀ ਤੇ ਉਹ ਚਿੜੀ ਚਿੜਾ ਨੇ ਆਪਣੇ ਚੁੰਝ ਵਿੱਚ ਦਾਣੇ ਫਸਾ ਕੇ ਗੁਰੂ ਦੇ ਲੰਗਰਾਂ ਵਿੱਚ ਪਾ ਆਉਣੇ ਕਰਨੇ।
ਜਿਉਂ-ਜਿਉਂ ਹੀ ਉਹਨਾਂ ਨੇ ਦਾਣੇ ਲੰਗਰਾਂ ਵਿੱਚ ਪਾਉਣੇ, ਇਉਂ ਹੀ ਉਹਨਾਂ ਦੇ ਦਿਨ ਬਦਲਣੇ ਸ਼ੁਰੂ ਹੋ ਗਏ। ਕਹਿੰਦੇ ਉਹਨਾਂ ਦੇ ਘਰ ਦੀ ਕਮਾਈ ਵਿੱਚ ਇੰਨਾ ਵਾਧਾ ਹੋ ਗਿਆ ਕਿ ਜੋ ਉਹਨਾਂ ਦੇ ਘਰ ਵਿੱਚੋਂ ਥੋੜ੍ਹਾ ਅਨਾਜ ਖੇਤੀ 'ਚੋਂ ਨਿਕਲਦਾ ਸੀ, ਉਹ ਬਹੁਤਾ ਨਿਕਲਣ ਲੱਗਾ, ਘਰ ਵਿੱਚ ਵਾਧਾ ਹੋਣ ਲੱਗ ਗਿਆ। ਫਿਰ ਹੌਲੀ-ਹੌਲੀ ਜਿਉਂ ਹੀ ਉਹਨਾਂ ਦਾ ਪੁਰਾਣਾ ਮਕਾਨ ਸੀ ਬਹੁਤ ਹੀ ਮਾੜੀ ਹਾਲਤ ਵਿੱਚ, ਉਹ ਉਹਨਾਂ ਨੇ ਢਾਹ ਕੇ ਦੁਬਾਰਾ ਬਣਾਉਣਾ ਸ਼ੁਰੂ ਕਰ ਦਿੱਤਾ। ਜਦੋਂ ਉਹਨਾਂ ਨੇ ਮਕਾਨ ਬਣਾਉਣਾ ਸ਼ੁਰੂ ਕਰ ਦਿੱਤਾ ਤਾਂ ਜੋ ਘਰ ਵਿੱਚ ਦਰੱਖਤ ਸੀ, ਜਿਸ ਉੱਤੇ ਚਿੜੀ ਤੇ ਚਿੜਾ ਰਹਿੰਦੇ ਸਨ, ਉਹ ਵੀ ਕੱਟ ਦਿੱਤਾ। ਜਦੋਂ ਦਰੱਖਤ ਕੱਟਿਆ ਤਾਂ ਉਹ ਚਿੜੀ ਚਿੜਾ ਕਿਤੇ ਹੋਰ ਜਾ ਕੇ ਰਹਿਣ ਲੱਗੇ, ਕਿਉਂਕਿ ਉਹ ਦਰੱਖਤ ਕੱਟਿਆ ਗਿਆ ਸੀ, ਉਹਨਾਂ ਨੇ ਕਿਤੇ ਹੋਰ ਰਹਿਣਾ ਸੀ। ਉਹਨਾਂ ਦੇ ਦਿਨ ਬਦਲ ਗਏ ਸਨ, ਇਸ ਲਈ ਉਹਨਾਂ ਨੇ ਆਪਣਾ ਨਵਾਂ ਮਕਾਨ ਸ਼ੁਰੂ ਕੀਤਾ ਬਣਾਉਣਾ। ਪਰ ਜਦੋਂ ਚਿੜੀ ਚਿੜਾ ਘਰੋਂ ਚਲੇ ਗਏ ਤਾਂ ਉਹਨਾਂ ਦਾ ਦਸਵੰਧ ਘਰ 'ਚੋਂ ਨਿਕਲਣਾ ਵੀ ਬੰਦ ਹੋ ਗਿਆ। ਫਿਰ ਉਹਨਾਂ ਦੇ ਘਰ ਹੀ ਗਰੀਬੀ ਨੇ ਪੈਰ ਪਸਾਰ ਲਏ। ਹੌਲੇ-ਹੌਲੇ ਕਰਕੇ ਫਿਰ ਉਹਨਾਂ ਦੇ ਘਰ ਤੰਗੀ ਆ ਗਈ, ਫਿਰ ਉਹਨਾਂ ਦੇ ਮਾੜੇ ਹਾਲਾਤ ਹੋ ਗਏ। ਤਾਂ ਗੁਰੂ ਜੀ ਨੇ ਇਹ ਵਾਰਤਾ ਉਹਨਾਂ ਨੂੰ ਦੱਸੀ, ਸਿੱਖਾਂ ਨੂੰ। ਗੁਰੂ ਜੀ ਨੇ ਆਖਿਆ, ਜੇ ਘਰ ਵਿੱਚੋਂ ਦੋ ਚਾਰ ਦਾਣਿਆਂ ਦਾ ਦਸਵੰਧ ਕੱਢਣ ਨਾਲ ਉਹਨਾਂ ਪਤੀ ਪਤਨੀ ਦਾ ਭਲਾ ਹੋ ਸਕਦਾ ਹੈ, ਤਾਂ ਤੁਹਾਡੇ ਘਰ ਵਿੱਚੋਂ ਇੱਕ ਚੁੰਡੀ ਆਟੇ ਦੀ ਕੱਢਣ ਨਾਲ ਕਿਉਂ ਨਹੀਂ ਹੋ ਸਕਦਾ? ਸੋ ਗੁਰੂ ਜੀ ਨੇ ਸਾਨੂੰ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਣਾ ਸਿਖਾਇਆ ਹੈ। ਗੁਰੂ ਜੀ ਨੇ ਆਖਿਆ, ਅਮੀਰ ਦਾ 1000 ਤੇ ਗਰੀਬ ਦਾ ਇੱਕ, ਇੱਕ ਬਰਾਬਰ ਹੈ। ਭਾਵ ਕਿ ਜਿੰਨੀ ਕਿਸੇ ਦੀ ਕਮਾਈ ਹੈ, ਓਨਾ ਹੀ ਉਹ ਦਸਵੰਧ ਕੱਢਣਾ ਚਾਹੀਦਾ ਹੈ। ਜਿਸ ਕੋਲ ਥੋੜ੍ਹਾ ਹੈ ਥੋੜ੍ਹਾ ਕੱਢੇ, ਜਿਸ ਕੋਲ ਬਹੁਤਾ ਹੈ ਬਹੁਤਾ ਕੱਢੇ, ਪਰ ਪ੍ਰੇਮ ਤੇ ਪਿਆਰ ਨਾਲ ਕੱਢੇ। ਗੁਰੂ ਜੀ ਜ਼ਰੂਰ ਲੇਖੇ ਵਿੱਚ ਲਾਉਂਦੇ ਹਨ। ਗੁਰੂ ਜੀ ਨੇ ਸਾਨੂੰ ਦਸਵੰਧ ਕੱਢਣ ਦਾ ਹੁਕਮ ਲਾਇਆ ਹੈ। ਇੱਕ ਸਿੱਖ ਦਾ ਫਰਜ਼ ਬਣਦਾ ਹੈ ਕਿ ਉਹ ਦਸਵੰਧ ਕੱਢੇ। ਬਾਬਾ ਨੰਦ ਸਿੰਘ ਜੀ ਇਹ ਬਚਨ ਕਰਿਆ ਕਰਦੇ ਸਨ, ਜੇਕਰ ਤੂੰ 100 ਰੁਪਇਆ ਕਮਾਉਂਦਾ ਹੈ, ਵਿੱਚੋਂ 10 ਰੁਪਈਏ ਗੁਰੂ ਦਾ ਦਸਵੰਧ ਕੱਢ ਦਿੰਦਾ ਹੈ, ਤਾਂ ਜਿਹੜੇ 90 ਰੁਪਏ ਬਚੇ ਹਨ ਉਹ ਅੰਮ੍ਰਿਤ ਹਨ। ਉਹ ਤੁਹਾਡੇ ਚੰਗੇ ਕੰਮ 'ਤੇ ਹੀ ਲੱਗਣਗੇ, ਕਦੇ ਵੀ ਮਾੜੇ ਪਾਸੇ ਅਜਾਈਂ ਨਹੀਂ ਜਾਣਗੇ। ਪਰ ਜੇਕਰ ਤੁਸੀਂ ਗੁਰੂ ਦੇ ਹਿੱਸੇ ਵਾਲੇ ਵੀ 10 ਖਾ ਗਏ ਤਾਂ ਤੁਹਾਡੇ ਕੋਲ ਉਹ 100 ਦੇ 100 ਹੀ ਜ਼ਹਿਰ ਬਣ ਜਾਣਗੇ ਤੇ ਤੁਹਾਡੇ ਚੰਗੇ ਕੰਮ 'ਤੇ ਨਹੀਂ ਲੱਗਣਗੇ। ਗੁਰੂ ਨੂੰ ਦਸਵੰਧ ਦੇਣ ਨਾਲ ਸਾਡੇ ਕਮਾਈਆਂ ਵਿੱਚ ਬਹੁਤ ਹੀ ਵਾਧੇ ਹੁੰਦੇ ਹਨ ਤੇ ਬਰਕਤਾਂ ਪੈਂਦੀਆਂ ਹਨ। ਸਾਡੀ ਕਮਾਈ ਦੇ 10ਵੇਂ ਹਿੱਸੇ ਦਾ ਸਾਡੇ 'ਤੇ ਕੋਈ ਹੱਕ ਨਹੀਂ ਹੈ, ਉਹ ਹੱਕ ਸਿਰਫ ਗੁਰੂ ਦਾ ਹੈ। ਜੇਕਰ ਅਸੀਂ ਗੁਰੂ ਦਾ ਹੱਕ ਖਾ ਲਵਾਂਗੇ ਤਾਂ ਅਸੀਂ ਕਿਸ ਤਰ੍ਹਾਂ ਉਹ ਹਜ਼ਮ ਕਰਾਂਗੇ? ਉਹ ਸਾਡਾ ਖਾਧਾ ਹੋਇਆ ਵੀ ਨਾ ਪ੍ਰਵਾਨ ਹੋਏਗਾ।
ਗੁਰੂ ਜੀ ਆਖਦੇ ਹਨ, ਜਦੋਂ ਵੀ ਤੁਸੀਂ ਗੁਰੂ ਘਰ ਦਸਵੰਧ ਲੈ ਕੇ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਆਸ ਪੜੋਸ ਕੋਈ ਗਰੀਬ ਵੇਖੋ, ਤੁਹਾਨੂੰ ਲੱਗਦਾ ਹੈ ਕਿ ਇਸ ਦਾ ਅਸੀਂ ਭਲਾ ਕਰ ਸਕਦੇ ਹਾਂ, ਮਦਦ ਕਰ ਸਕਦੇ ਹਾਂ, ਤਾਂ ਜ਼ਰੂਰ ਕਰੋ, ਕਿਉਂਕਿ ਗੁਰੂ ਜੀ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆਖਿਆ ਹੈ। ਗੁਰੂ ਨੇ ਇਹ ਆਖਿਆ ਹੈ ਕਿ ਗੁਰੂ ਘਰ ਜਾਣ ਤੋਂ ਪਹਿਲਾਂ ਤੂੰ ਉਸ ਗਰੀਬ ਦਾ ਭਲਾ ਜੇ ਕਰ ਦੇਵੇਂਗਾ ਤਾਂ ਉਹ ਦਸਵੰਧ ਤੇਰਾ ਗੁਰੂ ਆਪਣੇ ਲੇਖੇ ਵਿੱਚ ਲਾ ਲੈਣਗੇ, ਉਹ ਪ੍ਰਵਾਨ ਕਰ ਲੈਣਗੇ। ਸਾਡੀ ਕੀਤੀ ਹੋਈ ਛੋਟੀ ਜਿਹੀ ਕੋਸ਼ਿਸ਼, ਛੋਟੀ ਜਿਹੀ ਮਦਦ ਸਾਨੂੰ ਦੁੱਗਣਾ ਹੋ ਕੇ ਮਿਲਦੀ ਹੈ। ਸਾਨੂੰ ਜਿੰਨਾ ਹੋ ਸਕੇ ਥੋੜ੍ਹੇ 'ਚੋਂ ਥੋੜ੍ਹਾ, ਬਹੁਤੇ 'ਚੋਂ ਬਹੁਤਾ ਗੁਰੂ ਜੀ ਦੇ ਦਸਵੰਧ ਕੱਢਣਾ ਚਾਹੀਦਾ ਹੈ, ਗੁਰੂ ਘਰ ਵਿੱਚ ਸੇਵਾ ਵਿੱਚ ਲਾਉਣਾ ਚਾਹੀਦਾ ਹੈ। ਸੋ ਸੰਗਤ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਦਸਵੰਧ ਕੱਢਣ ਲਈ ਇਹ ਸਮਝ ਆ ਗਈ ਹੋਵੇਗੀ ਕਿ ਸਾਡੇ ਗੁਰੂ ਨੇ ਸਾਨੂੰ ਹੁਕਮ ਦਿੱਤਾ ਹੈ, ਅਸੀਂ ਗੁਰੂ ਦਾ ਹਿੱਸਾ ਨਹੀਂ ਖਾਣਾ ਹੈ ਤੇ ਅਸੀਂ ਹੋਰਾਂ ਦੀ ਮਦਦ ਕਰਨੀ ਹੈ। ਸਾਨੂੰ ਕੋਈ ਵੀ ਆਸ ਪੜੋਸ, ਅੱਗੇ ਠੰਡ ਦਾ ਸੀਜ਼ਨ ਆ ਰਿਹਾ ਹੈ, ਕੋਈ ਦਿਸਦਾ ਹੈ ਕਿਸੇ ਕੋਲ ਮੋਟਾ ਕੱਪੜਾ ਨਹੀਂ ਹੈ, ਕਿਸੇ ਕੋਲ ਪੈਰਾਂ 'ਚ ਪਾਉਣ ਲਈ ਜੁੱਤੇ ਨਹੀਂ ਹਨ, ਤਾਂ ਤੁਸੀਂ ਉਸ ਦੀ ਮਦਦ ਕਰ ਸਕਦੇ ਹੋ। ਵੇਖਣਾ ਗੁਰੂ ਸਾਹਿਬ ਤੁਹਾਨੂੰ ਉਸ ਤੋਂ ਚੌਗੁਣਾ ਕਰਕੇ ਵਾਪਸ ਕਰਨਗੇ। ਪਰਮਾਤਮਾ ਤੁਹਾਡੀਆਂ ਕਮਾਈਆਂ ਵਿੱਚ ਵੀ ਬਰਕਤਾਂ ਪਾਉਣਗੇ। ਤੇ ਸੰਗਤ ਜੀ, ਆਪਣੇ ਆਪ ਨੂੰ ਜਿੰਨਾ ਹੋ ਸਕੇ ਗੁਰੂ ਨਾਲ ਜੋੜ ਲੈਣਾ ਹੈ, ਪਰਮਾਤਮਾ ਦਾ ਨਾਮ ਜਪਦੇ ਰਹਿਣਾ ਹੈ। ਹੋ ਸਕੇ ਅੰਮ੍ਰਿਤ ਵੇਲੇ ਆਪ ਜੀ ਨੇ ਬੰਦਗੀ ਕਰਨੀ ਹੈ, ਮੂਲ ਮੰਤਰ ਸਾਹਿਬ ਦੇ ਜਾਪ ਕਰਨੇ ਹਨ। ਪਰਮਾਤਮਾ ਤੁਹਾਡੇ ਦਿਨ ਬਦਲ ਦੇਵੇਗਾ, ਤੁਹਾਡੇ ਬੱਚਿਆਂ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖੇਗਾ, ਸਦਾ ਹੀ ਤੁਹਾਡੇ ਘਰ ਖੁਸ਼ੀਆਂ ਲੈ ਕੇ ਆਵੇਗਾ। ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰ ਦੇਣਾ, ਕਮੈਂਟ ਕਰਨਾ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।